ਜੀ ਕਿੱਦਾਂ ਸਾਰੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਾਂ ਦੱਸਾਂਗੇ ਏਸੀ ਬਾਰੇ। ਕਈ ਵਾਰ ਜਿਹੜੇ ਆਪਣੇ ਡਰਾਈਵਰ ਹੁੰਦੇ ਆ ਜੀ, ਉਹਨਾਂ ਨੂੰ ਡਾਊਟ ਆਉਂਦਾ ਜਦੋਂ ਏਸੀ ਦਾ ਕੰਮ ਨਹੀਂ ਕਰਦਾ ਵੀ ਉਹਦਾ ਕੀ ਪ੍ਰੋਬਲਮ ਆ, ਜਦੋਂ ਏਸੀ ਖਰਾਬ ਆ ਜਾਂ ਬਲੋਅਰ ਖਰਾਬ ਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਆਪਣੇ ਕੋਲ ਇੱਕ ਗੱਡੀ ਆਈ ਆ। ਹਾਂਜੀ, ਆਪਣੇ ਕੋਲ ਇੱਕ ਗੱਡੀ ਆਈ ਹੈ ਜਿਹੜੀ ਇਹ ਸਕੈਨੀਆ ਪੀ ਸੀਰੀਜ਼ ਆ ਮਾਡਲ, ਕਿਉਂਕਿ ਜੇ ਕੋਈ ਵੀ ਗੱਡੀ ਹੋਵੇ, ਜਿਹੜਾ ਏਸੀ ਉਹਦਾ ਵਰਕਿੰਗ ਕਰਨ ਦਾ ਕੰਮ ਜਿਹੜਾ ਸੇਮ ਹੀ ਹੁੰਦਾ, ਸਿਸਟਮ ਸਾਰਾ ਸੇਮ ਹੁੰਦਾ, ਜਾਂ ਉਹਦੇ ਸਵਿਚ ਅਲੱਗ-ਅਲੱਗ ਹੋ ਸਕਦੀ ਆ, ਪਰ ਸਵਿਚ ਜਿਹੜੀ ਔਨ ਆਫ ਦੀ ਉਹ ਸਾਰੀਆਂ ਗੱਡੀਆਂ ਦੇ ਹੁੰਦੀ ਆ। ਇਹ ਗੱਡੀ ਸਵਿਚ ਇਹ ਆ ਏਸੀ ਵਾਲੀ ਅਤੇ ਜਿਹੜੀ ਆ ਬਲੋਅਰ ਵਾਲੀ ਆ। ਉਹ ਕਈ ਜਿਹੜੇ ਡਰਾਈਵਰ ਵੀਰ ਜਾਂ ਕਈ ਵਾਰ ਕੰਪਲੇਂਟ ਕਰਦੇ ਆ ਵੀ ਸਾਡੀ ਗੱਡੀ ਦਾ ਏਸੀ ਕੰਮ ਨਹੀਂ ਕਰਦਾ, ਏਸੀ ਕੰਮ ਨਹੀਂ ਕਰਦਾ, ਅਤੇ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਜਿਹੜੇ ਏਸੀ ਆ ਉਹ ਅਲੱਗ ਕੰਮ ਕਰਦਾ, ਜਿਹੜਾ ਬਲੋਅਰ ਅੱਡ ਕੰਮ ਕਰਦਾ। ਉਹ ਸਾਰਾ ਕੁਛ ਮਿਕਸ ਕਰ ਦਿੰਦੇ ਆ। ਉਹਨਾਂ ਨੂੰ ਇੱਦਾਂ ਹੁੰਦਾ ਵੀ ਕਿ ਏਸੀ ਅਤੇ ਬਲੋਅਰ ਸਾਰਾ ਸਿਸਟਮ ਇੱਕੋ ਹੀ ਆ, ਅਤੇ ਉਹ ਚੰਗੀ ਤਰ੍ਹਾਂ ਦੱਸ ਨਹੀਂ ਪਾਉਂਦੇ। ਹਾਂ, ਇਸ ਕਰਕੇ ਮੈਂ ਜਿਹੜੇ ਮੇਰੇ ਡਰਾਈਵਰ ਵੀਰ ਆ, ਬਹੁਤੇ ਵੀਰਾਂ ਨੂੰ ਪਤਾ ਗਾ, ਅੱਧੇ ਮਕੈਨਿਕ ਬਣੇ ਪਏ ਆ, ਪਰ ਜਿਹੜੇ ਮੇਰੇ ਵੀਰਾਂ ਨੂੰ ਨਹੀਂ ਪਤਾ ਉਹਨੂੰ ਦੱਸਦਾ, ਜਿਹੜੇ ਏਸੀ ਵਾਲੀ ਸੁੱਚ ਆ, ਏਸੀ ਜਿਹੜਾ ਕੰਪਰੈਸਰ ਆ ਉਹ ਅਲੱਗ ਕੰਮ ਕਰਦਾ, ਜਿਹੜਾ ਬਲੋਅਰ ਆ ਉਹ ਅਲੱਗ ਕੰਮ ਕਰਦਾ। ਇਸ ਲਈ ਤੁਹਾਨੂੰ ਚੈੱਕ ਕਰਨਾ ਪੈਣਾ। ਜੇ ਤੁਹਾਡੀ ਹਵਾ ਨਹੀਂ ਆਉਂਦੀ ਤਾਂ ਉਹਦਾ ਕਾ ਕਾਰਨ ਹੋ ਸਕਦਾ ਤੁਹਾਡਾ ਬਲੋਅਰ ਆ ਜਿਹੜਾ, ਉਹਦੀ ਹਵਾ ਸਪਲਾਈ ਨਹੀਂ ਹੁੰਦੀ। ਕਈ ਵਾਰ ਜਿਹੜਾ ਆਪਣੀ ਆਇਸ ਵੀ ਜੰਮਦੀ ਆ, ਉਹਦੇ ਕਰਕੇ ਵੀ ਹਵਾ ਨਹੀਂ ਹੁੰਦੀ। ਅਤੇ ਹੁਣ ਤੁਹਾਨੂੰ ਇਹ ਗੱਡੀ ਦਾ ਆਪਾਂ ਬਲੋਅਰ ਚੇਂਜ ਕਰਾਂਗੇ, ਇਹਦੀ ਬਲੋਅਰ ਦੀ ਪ੍ਰੋਬਲਮ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਬਣੇ ਰਹੋ। ਜਿਹੜਾ ਏਸੀ ਦਾ ਬਲੋਅਰ ਆ ਉਹ ਕਿਸ ਤਰ੍ਹਾਂ ਖੁੱਲ੍ਹਦਾ, ਉਹ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਦੇ ਹਾਂ। ਜਿਹੜੇ ਮੇਰੇ ਵੀਰ ਨਵੇਂ ਮਕੈਨਿਕ ਆ ਉਹਨੂੰ ਦੱਸਦੇ ਆ, ਜਾਂ ਅਲੱਗ-ਅਲੱਗ ਗੱਡੀ ਦਾ ਅਲੱਗ-ਅਲੱਗ ਸਿਸਟਮ ਹੁੰਦਾ, ਪਰ ਸਾਰਾ ਮੈਥਡ ਜਿਹੜਾ ਬਿਲਕੁਲ ਸੇਮ ਹੁੰਦਾ। ਗੱਡੀ ਦਾ ਜਿਹੜਾ ਸਭ ਤੋਂ ਪਹਿਲਾਂ ਆਪਾਂ ਬੋਨਟ ਚੱਕ ਕੇ, ਜਿਹੜੀ ਗੱਡੀ ਆਪਣੇ ਕੋਲੇ ਹੈ ਪੀ ਸੀਰੀਜ਼ ਆ, ਪੀ ਸੀਰੀਜ਼ ਸਕੈਨੀਆ ਦੀ ਗੱਡੀ ਆ, ਇਹਦਾ ਬੋਨਟ ਚੱਕ ਕੇ ਇਹਦਾ ਸਾਹਮਣੇ ਵਾਲਾ ਜਿਹੜਾ ਕਵਰ ਆ, ਇੱਥੇ ਏਸੀ ਦਾ ਫਿਲਟਰ ਪੈਂਦਾ, ਏਸੀ ਦਾ ਫਿਲਟਰ ਪੈਂਦਾ ਜਿੱਥੇ, ਇਹ ਸਾਰਾ ਕਵਰ ਖੋਲ੍ਹਣਾ ਪੈਣਾ ਆਪਾਂ ਨੂੰ ਪਹਿਲਾਂ। ਕਵਰ ਦੇ ਸਾਰੇ ਜਿਹੜੇ ਸਾਈਡ ਸਾਈਡ 'ਤੇ ਆ ਲੈਂਕੀ ਵਾਲੇ ਸਕਰੂ ਲੱਗੇ ਆ, ਇਹਨੂੰ ਖੋਲ੍ਹ ਕੇ ਸਾਰੇ ਨੂੰ ਇਹਨੂੰ ਬਾਹਰ ਕੱਢਾਂਗੇ। ਬਾਹਰ ਕੱਢ ਕੇ ਜਿਹੜਾ ਅੰਦਰਲੀ ਸਾਈਡ ਇਹਦੇ ਬਲੋਅਰ ਆ, ਜਿਹੜੇ ਫਿਰ ਬਲੋਅਰ ਦੇ ਸਕਰੂ ਓਪਨ ਕਰਕੇ, ਸੋਕੇਟ ਓਪਨ ਕਰਕੇ ਅਤੇ ਜਿਹੜਾ ਬਲੋਅਰ ਆ ਉਹਦਾ ਬਾਹਰ ਆ ਜਾਣਾ। ਉਸ ਤੋਂ ਬਾਅਦ ਜਿਹੜਾ ਨਵਾਂ ਬਲੋਅਰ ਆਪਾਂ ਫਿੱਟ ਕਰਾਂਗੇ, ਇੰਸਟਾਲ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਬਣੇ ਰਹੋ। ਜਿਹੜੇ ਇਹਦੇ ਸਕਰੂ ਆ ਸਾਰੇ ਲੈਂਕੀ ਵਾਲੇ ਆ। ਓਕੇ, ਹਾਂ, ਨਿਕਾਲ ਨਿਕਾਲ। ਸਾਰੇ ਲੈਂਕੀ ਵਾਲੇ ਸਕਰੂ ਖੋਲ੍ਹ ਕੇ ਆਪਾਂ ਇਹਨੂੰ ਜਿਹੜਾ ਬਾਹਰ ਕੱਢਾਂਗੇ, ਜਿਹੜਾ ਹਾਊਸਿੰਗ ਆ, ਜਿਹੜਾ ਕਵਰ ਆ ਬਲੋਅਰ ਦਾ।
ਓਕੇ, ਤੇ ਹੁਣ ਜਿਹੜਾ ਆਪਣਾ ਅੰਦਰਲੀ ਸਾਈਡ ਬਲੋਅਰ, ਇਹਦੇ ਨਟ ਖੋਲਾਂਗੇ, ਓਪਨ ਸਕਰੂ ਇਸ ਸਾਈਡ ਵਾਲੇ। ਸੌਕਟ ਆ ਜਿਹੜਾ ਉਹ ਬਾਹਰ ਕੱਢ ਦਾਂਗੇ ਆਪਾਂ। ਇਹਦੇ ਨਾਲ ਆ ਜਿਹੜਾ ਏਸੀ ਦਾ ਡਰਾਇਰ ਆ, ਅੰਦਰ ਜਿਹੜੀ ਬੈਕ ਸਾਈਡ ਇਹਦੀ ਕੂਲਿੰਗ ਕੋਇਲ ਆ ਜਾਂਦੀ ਆ। ਆ ਡਰਾਇਰ ਤੇ ਇਹਦਾ ਵਾਫ ਬਹੁਤ ਸੌਖੇ ਤਰੀਕੇ ਨਾਲ ਖੁੱਲ੍ਹ ਜਾਂਦਾ। ਇਸ ਦੇ ਵੀ ਟੋਟਲ ਛੇ ਜਿਹੜੇ ਛੇ ਸਕਰੂ ਦਿੱਤੇ ਆ, ਉਹ ਆਪਾਂ ਖੋਲਾਂਗੇ। ਜੇ ਆਪਾਂ ਇਹਦੀ ਕੂਲਿੰਗ ਕੋਇਲ ਚੇਂਜ ਕਰਨੀ ਆ ਤਾਂ ਬਿਲਕੁਲ ਸੇਮ ਪ੍ਰੋਸੈਸ ਆ। ਜਿਹੜਾ ਕੁਛ ਆਪਾਂ ਜਿਹੜਾ ਬਲੋਅਰ ਦਾ ਕਵਰ ਆ, ਹਾਊਸਿੰਗ ਆ, ਉਹ ਖੋਲ੍ਹ ਕੇ, ਫਿਰ ਬਲੋਅਰ ਖੋਲ੍ਹ ਕੇ, ਫਿਰ ਜਿਹੜਾ ਜਿਹੜਾ ਬੈਕ ਸਾਈਡ ਵਾਲਾ ਪੂਰਾ ਕਵਰ ਆ, ਇਹ ਆਪਾਂ ਨੂੰ ਓਪਨ ਕਰਨਾ ਪੈਣਾ। ਇਹਦੇ ਵੀ ਸਾਰੇ ਜਿਹੜੇ ਲੇਕੀ ਵਾਲੇ ਨਟ ਲੱਗੇ ਆ। ਇਹਦੇ ਬਿਲਕੁਲ ਬੈਕ ਸਾਈਡ 'ਤੇ ਕੂਲਿੰਗ ਕੋਇਲ ਆ। ਹੋਰ ਦੇ ਆਪਾਂ ਨਟ ਖੋਲ੍ਹਤੇ ਆ ਪੂਰੇ। ਤੇ ਬਲੋਅਰ ਆਪਾਂ ਕੱਢ ਲਿਆ ਬਾਹਰ। ਉਹ ਉਠਾ ਲਿਆ ਨਇਆ ਨਇਆ। ਆ ਤੁਸੀਂ ਦੇਖ ਸਕਦੇ ਹੋ ਬਿਲਕੁਲ ਬੈਕ ਸਾਈਡ 'ਤੇ ਜਿਹੜੀ ਇਹਦੀ ਆਪਣੀ ਕੂਲਿੰਗ ਕੋਇਲ ਆ। ਬਿਲਕੁਲ ਨਵਾਂ ਬਲੋਅਰ ਆਪਾਂ ਯੂਜ਼ ਕਰਾਂਗੇ। ਬਿਲਕੁਲ ਸੇਮ ਤਰੀਕਾ, ਜਿਸ ਤਰ੍ਹਾਂ ਆਪਾਂ ਖੋਲ੍ਹਿਆ ਸੀ ਉਸੇ ਤਰ੍ਹਾਂ ਆਪਾਂ ਫਿੱਟ ਕਰਨਾ, ਕਿਉਂਕਿ ਬਹੁਤ ਬਹੁਤ ਵੱਡਾ ਕੰਮ ਨਹੀਂ, ਪਰ ਫਿਟਿੰਗ ਬਿਲਕੁਲ ਸਹੀ ਹੋਣੀ ਚਾਹੀਦੀ ਆ, ਪ੍ਰੋਪਰ ਹੋਣੀ ਚਾਹੀਦੀ ਹੈ, ਜਿੱਥੇ ਦਾ ਬਣਿਆ ਹੋਇਆ ਸੁਰਾਖ, ਜਿੱਥੇ ਦਾ ਓਰਿੰਗ ਸਿਸਟਮ ਬਣਿਆ ਹੋਇਆ। ਬਲੋਅਰ ਜਿਹੜਾ ਆਪਾਂ ਨਵਾਂ ਫਿੱਟ ਕਰਤਾ, ਹੁਣ ਆਪਾਂ ਇਹਦੇ ਲਾਉਣੇ ਆ ਸਕਰੂ। ਗੱਡੀ ਕੋਈ ਵੀ ਹੁੰਦੀ ਹੈ ਨਾ, ਉਹਦਾ ਜਿਹੜਾ ਪ੍ਰੋਸੈਸ ਆ ਜਿਹੜਾ ਸੇਮ ਹੁੰਦਾ, ਪਰ ਉਹਦਾ ਜਿਹੜਾ ਬਰੈਕਟ ਵਗੈਰਾ ਅਲੱਗ ਹੋ ਸਕਦੇ, ਉਹਦਾ ਕਵਰ, ਉਹਦਾ ਬਲੋਅਰ ਦੀ ਜਿਹੜੀ ਲੋਕੇਸ਼ਨ ਆ ਉਹ ਅਲੱਗ ਹੋ ਸਕਦੀ ਆ, ਪਰ ਜਿਹੜਾ ਪ੍ਰੋਸੈਸ ਆ ਇਹ ਸਾਰਾ ਸੇਮ ਹੁੰਦਾ। ਤੇ ਜਿਹੜਾ ਬਲੋਅਰ ਆ ਉਹ ਲੱਗ ਚੁੱਕਿਆ। ਬਲੋਅਰ ਦੀ ਜਿਹੜੀ ਫਿਟਿੰਗ ਆ ਉਹ ਹੋ ਚੁੱਕੀ ਆ। ਹੁਣ ਆਪਾਂ ਜਿਹੜਾ ਇਹਦਾ ਕਵਰ ਇੰਸਟਾਲ ਕਰਾਂਗੇ।
ਕਵਰ ਬਿਲਕੁਲ ਜਿੱਦਾਂ ਆਪਾਂ ਕੱਢਿਆ ਸੀ ਉਸ ਤਰ੍ਹਾਂ ਫਿੱਟ ਕਰਨਾ ਪੂਰਾ। ਜਿਹੜਾ ਇਹਦਾ ਹਾਊਸਿੰਗ ਦੀ ਬੈਕ ਸਾਈਡ ਆ, ਜਿਹੜੀ ਇੱਕ ਜਿਹਾ ਰਿੰਗ ਲੱਗਿਆ ਹੁੰਦਾ ਵੱਡਾ, ਗੈਸਕਟ ਕਹਿ ਸਕਦੇ ਆਪਾਂ ਉਹਨੂੰ, ਪੂਰਾ ਉਹਤੇ ਫਿੱਟ ਬਹਿਣਾ ਚਾਹੀਦਾ, ਕਿਉਂਕਿ ਜੇ ਉਹ 'ਤੇ ਫਿੱਟ ਨਹੀਂ ਬੈਠੂਗਾ, ਜਿਹੜੀ ਹਵਾ ਪ੍ਰੋਪਰ ਅੰਦਰ ਨਹੀਂ ਜਾਊਗੀ, ਇੱਥੋਂ ਜਿਹੜੀ ਨਿਕਲਦੀ ਆਊਗੀ ਸਾਈਡਾਂ ਤੋਂ। ਇਹ ਵੀ ਧਿਆਨ ਰੱਖਣ ਵਾਲੀ ਗੱਲ ਆ। ਜਿਵੇਂ ਇਸ ਤਰ੍ਹਾਂ ਜਿਹੜੇ ਕੋਰਨਰ ਆ ਪੂਰੇ ਫਿੱਟ ਬੈਠਣੇ ਚਾਹੀਦੇ ਆ। ਉਸ ਤੋਂ ਬਾਅਦ ਫਿੱਟ ਕਰਕੇ ਆਪਾਂ ਸਕਰੂ ਲਾਵਾਂਗੇ ਬਿਲਕੁਲ ਉਸੇ ਤਰ੍ਹਾਂ। ਕਵਰ ਆ ਜਿਹੜਾ ਆਪਾਂ ਚੰਗੀ ਤਰ੍ਹਾਂ ਪੂਰਾ ਫਿੱਟ ਕਰਤਾ। ਹੁਣ ਆਪਾਂ ਚੈੱਕ ਕਰਦੇ ਹਾਂ ਬਲੋਅਰ। ਬਲੋਅਰ ਚੈੱਕ ਕਰਕੇ ਆਪਾਂ ਕਰਾਂਗੇ ਚਾਬੀ ਔਨ। ਬਿਲਕੁਲ ਸਹੀ ਆ, ਚਾਲੂ ਹੋ ਗਿਆ, ਤੁਹਾਨੂੰ ਆਵਾਜ਼ ਆਉਂਦੀ ਹੋਵੇ ਜੀ। ਇਸ ਤਰ੍ਹਾਂ ਦੋਸਤੋ ਬਲੋਅਰ ਜਿਹੜਾ ਆਪਾਂ ਚੇਂਜ ਕਰ ਸਕਦੇ ਹਾਂ, ਇੰਸਟਾਲ ਕਰ ਸਕਦੇ ਹਾਂ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸਾਰੇ ਦੋਨੋਂ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। Thank you.
Drive alert initiated. Have a safe journey.